ਹੁਸ਼ਿਆਰਪੁਰ ਵਿੱਚ ਪਹਿਲੇ ਮੀਂਹ ਨੇ ਇੱਕ ਵਾਰ ਫਿਰ ਹੁਸ਼ਿਆਰਪੁਰ ਨਗਰ ਨਿਗਮ ਅਤੇ ਪ੍ਰਸ਼ਾਸਨ ਦੇ ਇੰਤਜ਼ਾਮਾਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ, ਕਿਉਂਕਿ ਮਹਿਜ਼ 3 ਘੰਟੇ ਦੇ ਮੀਂਹ ਵਿੱਚ ਹੁਸ਼ਿਆਰਪੁਰ ਸ਼ਹਿਰ ਪਾਣੀ-ਪਾਣੀ ਹੋ ਗਿਆ ਅਤੇ ਹੁਸ਼ਿਆਰਪੁਰ ਦੇ ਜਲੰਧਰ ਰੋਡ ਨੇ ਨਹਿਰ ਦਾ ਰੂਪ ਲੈ ਲਿਆ। ਤਸਵੀਰਾਂ ਵਿੱਚ ਹੁਸ਼ਿਆਰਪੁਰ ਸ਼ਹਿਰ ਦਿਖਾਇਆ ਜਾ ਰਿਹਾ ਹੈ, ਜਿੱਥੇ ਹਰ ਜਗ੍ਹਾ ਪਾਣੀ-ਪਾਣੀ ਨਜ਼ਰ ਆ ਰਿਹਾ ਹੈ। ਉੱਥੇ ਹੀ ਹੁਸ਼ਿਆਰਪੁਰ ਦੇ ਥੱਲੜੇ ਇਲਾਕਿਆਂ ਵਿੱਚ ਹੜ੍ਹ ਆਉਣ ਨਾਲ ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਗਿਆ ਹੈ, ਜਿਸ ਨਾਲ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੀਂਹ ਨੇ ਜਿੱਥੇ ਲੋਕਾਂ ਨੂੰ ਭਿਆਨਕ ਗਰਮੀ ਤੋਂ ਰਾਹਤ ਦਿੱਤੀ ਹੈ, ਉੱਥੇ ਹੀ ਮੀਂਹ ਝੋਨੇ ਦੀ ਫਸਲ ਹੋਣ ਦੇ ਕਾਰਨ ਕਿਸਾਨਾਂ ਲਈ ਅੰਮ੍ਰਿਤ ਬਣ ਗਿਆ ਹੈ, ਕਿਉਂਕਿ ਮੀਂਹ ਪੈਣ ਨਾਲ ਮੋਟਰਾਂ ਬੰਦ ਹੋ ਜਾਣਗੀਆਂ ਅਤੇ ਖੇਤਾਂ ਵਿੱਚ ਪਾਣੀ ਖੜ੍ਹਾ ਹੋ ਜਾਵੇਗਾ, ਜਿਸ ਨਾਲ ਕੁਦਰਤ ਨੂੰ ਵੀ ਫਾਇਦਾ ਹੋਵੇਗਾ। ਮੀਂਹ ਤੋਂ ਬਾਅਦ ਸ਼ਹਿਰ ਦੇ ਬਣੇ ਹਾਲਾਤਾਂ ਬਾਰੇ ਜਦ ਕਾਂਗਰਸ ਨੇਤਾ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਰਾਜ ਵਿੱਚ ਨਗਰ ਨਿਗਮ ਨੂੰ ਕੋਈ ਫੰਡ ਜਾਰੀ ਨਹੀਂ ਕੀਤਾ ਗਿਆ ਹੈ, ਜਿਸ ਕਾਰਨ ਅੱਜ ਇਹ ਸਥਿਤੀ ਬਣ ਗਈ ਹੈ। ਉੱਥੇ ਹੀ ਕਿਸਾਨ ਨੇਤਾ ਮਨਜੀਤ ਰਾਏ ਦਾ ਕਹਿਣਾ ਹੈ ਕਿ ਇਹ ਬਾਰਿਸ਼ ਖੇਤੀ ਦੇ ਲਈ ਬੇਹੱਦ ਫਾਇਦੇਮੰਦ ਹੈ ਅਤੇ ਝੋਨੇ ਦੀ ਫਸਲ ਲਈ ਇਹ ਮੀਂਹ ਅੰਮ੍ਰਿਤ ਬਣ ਕੇ ਆਇਆ ਹੈ। ਉਨ੍ਹਾਂ ਕਿਹਾ ਕਿ ਜਿੱਥੇ ਮੀਂਹ ਨਾਲ ਜ਼ਮੀਨ ਹੇਠਲਾ ਪਾਣੀ ਬਚੇਗਾ, ਉੱਥੇ ਹੀ ਡੀਜ਼ਲ ਨਾਲ ਸਿੰਚਾਈ ਕਰਨ ਵਾਲੇ ਕਿਸਾਨਾਂ ਦਾ ਖਰਚਾ ਵੀ ਬਚੇਗਾ।
ਮੇਰਾ ਨਾਮ ਗੁਰਦੀਪ ਕਟੋਚ।
ਰਾਤ ਤੋਂ ਜਿਹੜੀ ਰੁਕ ਰੁਕ ਕੇ ਬਾਰਿਸ਼ ਹੋ ਰਹੀ ਹੈ, ਉਹਦੇ ਨਾਲ ਮਹੱਲੇ ਦੇ ਵਿੱਚ ਦੇਖਿਆ ਜਾਵੇ ਤਾਂ ਕਾਫੀ ਪਾਣੀ ਇਕੱਠਾ ਹੋ ਗਿਆ ਹੈ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਬਰਸਾਤ ਜਿਹੜੀ ਹਰ ਸਾਲ ਅਸੀਂ ਕਾਰਪੋਰੇਸ਼ਨ ਦੇ ਵਿੱਚ ਇੱਕ ਫੰਡ ਰੱਖਦੇ ਹਾਂ, ਜੋ ਬਰਸਾਤਾਂ ਤੋਂ ਪਹਿਲੇ ਸਾਫ਼ ਸਫਾਈ ਕਰਾਉਂਦੇ ਹਾਂ। ਰਿਜ਼ਰਵ ਫੰਡ ਹੁੰਦਾ ਹੈ, ਹਰ ਸਾਲ ਰੱਖਿਆ ਜਾਂਦਾ ਹੈ। ਇਸ ਵਾਰ ਪ੍ਰਸ਼ਾਸਨ ਔਰ ਸਰਕਾਰ ਵੱਲੋਂ ਕੋਈ ਵੀ ਸਫਾਈ ਦਾ ਪ੍ਰਬੰਧ ਨਹੀਂ ਕੀਤਾ ਗਿਆ। ਪੂਰੇ ਹੁਸ਼ਿਆਰਪੁਰ ਦੇ ਵਿੱਚ ਬੁਰਾ ਹਾਲ ਹੈ। ਪਹਿਲੀ ਬਰਸਾਤ ਦੇ ਨਾਲ ਦੇਖੋ ਹਾਲਾਤ ਕੀ ਬਣੇ ਹੋਏ ਆ। ਇਹ ਪ੍ਰਸ਼ਾਸਨ ਦੀ ਨਾਕਾਮੀ ਹੈ, ਉਹਨਾਂ ਦੀ ਮਿਸ ਮੈਨੇਜਮੈਂਟ ਹੈ।
ਕਿੱਦਾਂ ਦੇਖਦੇ ਹੋ ਕਿ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਫੰਡ ਹੈ, ਕਿ ਇਹਨੂੰ ਯੂਜ਼ ਨਹੀਂ ਕਰ ਰਹੇ, ਕਿ ਪ੍ਰਸ਼ਾਸਨ ਵੱਲੋਂ ਕੋਈ ਵੀ ਮੀਟਿੰਗ ਨਹੀਂ ਰੱਖੀ ਗਈ ਇਹਦੇ ਲਈ?
ਜਿਹੜੀ ਹੁਣ ਦੀ ਸਰਕਾਰ ਦਾ ਜੋ ਫੰਡ ਹੈ, ਇਹ ਸਰਕਾਰ ਸਿਰਫ ਆਪਣੇ ਚਹੇਤੇ ਕੁਝ ਵਾਰਡਾਂ ਵਿੱਚ ਵਰਤ ਰਹੀ ਹੈ। ਇਹ ਫੰਡਾਂ ਨੂੰ ਇੱਧਰ ਉੱਧਰ ਯੂਜ਼ ਕਰ ਰਹੀ ਹੈ, ਕੋਈ ਸ਼ਹਿਰ ਦੇ ਵਿਕਾਸ ਦੇ ਕੰਮਾਂ ਲਈ ਯੂਜ਼ ਨਹੀਂ ਹੋ ਰਿਹਾ। ਦੋ ਤਿੰਨ ਵਾਰਡ ਆ ਜੋ ਉਹਨਾਂ ਦੇ ਚਹੇਤੇ ਆ, ਉਹਨਾਂ ਵਿੱਚ ਪੈਸੇ ਵਰਤੇ ਜਾ ਰਹੇ ਆ। ਕਾਰਪੋਰੇਸ਼ਨ ਦੇ ਫੰਡ ਦਾ ਪੈਸਾ ਜਿਹੜਾ ਆ, ਉਹ ਵਰਤ ਕੇ ਮੰਤਰੀ ਆਪਣਾ ਕ੍ਰੈਡਿਟ ਲੈ ਰਹੇ ਆ।
ਜੇਕਰ ਗੱਲ ਕਰੀਏ ਤਾਂ ਮੰਤਰੀ ਵੀ ਇੱਥੇ ਹੁਸ਼ਿਆਰਪੁਰ ਦੇ ਨੇ, ਜੀ। ਐਮਪੀ ਵੀ ਹੁਣ ਤਾਂ ਬਣ ਗਏ ਨੇ, ਜੀ। ਪਰ ਫਿਰ ਵੀ ਜੇਕਰ ਵਿਕਾਸ ਦੀ ਗੱਲ ਕਰੀਏ ਤਾਂ ਮੰਤਰੀ ਸਾਹਿਬ ਨੂੰ ਵੀ 3 ਸਾਲ ਹੋ ਚੱਲੇ ਨੇ, ਜੀ। ਵਿਕਾਸ ਜ਼ੀਰੋ ਹੈ।
ਵਿਕਾਸ ਦੇ ਨਾਮ ਤੇ ਤੁਸੀਂ ਦੇਖੋ, ਕਾਰਪੋਰੇਸ਼ਨ ਦੇ ਫੰਡ ਨਾਲ ਸਾਰਾ ਕੰਮ ਹੋ ਰਿਹਾ। ਜੋ ਵੀ ਕੰਮ ਆਪਣੇ ਵਿਕਾਸ ਕਰ ਰਹੇ ਆ, ਇਹ ਆਪਣੇ ਚਹੇਤੇ ਵਾਰਡਾਂ 'ਚ ਹੀ ਕਰ ਰਹੇ, ਬਾਕੀ ਵਾਰਡਾਂ ਵਿੱਚ ਇਹ ਨਹੀਂ ਵੀ ਸਾਡੇ ਕਾਂਗਰਸੀ ਵਾਰਡਾਂ ਦੇ ਵਿੱਚ, ਇਹਨਾਂ ਦੇ ਆਪਣੇ ਜੋ ਕਾਂਗਰਸ ਛੱਡ ਕੇ ਝਾੜੂ ਵਿੱਚ ਗਏ ਆ ਐਮਸੀ ਕੌਂਸਲਰ, ਉਹਨਾਂ ਦੇ ਵਾਰਡਾਂ ਵਿੱਚ ਵੀ ਕੰਮ ਨਹੀਂ ਹੋ ਰਹੇ। ਇਹ ਪੈਸੇ ਸਿਰਫ ਦੋ ਚਾਰ ਵਾਰਡਾਂ 'ਚ ਵਰਤ ਰਹੇ ਆ, ਆਪਣੇ ਮੰਤਰੀ ਫੰਡ ਦੇ ਨਾਂ ਤੇ ਕੋਈ ਪੈਸਾ ਨਹੀਂ ਲੈ ਕੇ ਆਏ। ਹੁਣ ਤਾਂ ਚਲੋ ਐਮਪੀ ਵੀ ਸਾਡੇ ਇਹਨਾਂ ਦੇ ਆਪਣੀ ਪਾਰਟੀ ਦੇ ਬਣ ਗਏ ਆ, ਤੇ ਵਿਕਾਸ ਦੇ ਨਾਂ ਤੇ ਸ਼ਹਿਰ ਵਿੱਚ ਸਰਕਾਰ ਵੱਲੋਂ ਕੋਈ ਫੰਡ ਨਹੀਂ ਆਇਆ।
ਦੇਖੋ, ਇਹ ਜਿਹੜੀ ਬਰਸਾਤ ਹੁਣ ਹੋ ਰਹੀ ਹੈ, ਇਹ ਬਰਸਾਤ ਸਾਉਣੀ ਦੀਆਂ ਫਸਲਾਂ ਵਾਸਤੇ ਬਹੁਤ ਲਾਹੇਵੰਦ ਹੈ ਔਰ ਕਿਸਾਨਾਂ ਦੇ ਚਿਹਰੇ ਤੇ ਨੂਰ ਆਇਆ ਇਹਦੇ ਨਾਲ, ਮੈਂ ਕਹਾਂਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਦੇ ਨਾਲ ਸਾਰਿਆਂ ਨੂੰ ਹੀ ਰਾਹਤ ਮਿਲੀ ਹੈ, ਚਾਹੇ ਸ਼ਹਿਰੀ ਲੋਕ ਨੇ, ਚਾਹੇ ਪੇਂਡੂ ਲੋਕ ਨੇ, ਚਾਹੇ ਸਰਕਾਰ ਹੈ, ਕਿਉਂਕਿ ਬਿਜਲੀ ਦੀ ਖਪਤ ਵੀ ਘਟੇਗੀ, ਕਿਉਂਕਿ ਇਹਦੇ ਨਾਲ ਹੁਣ ਮੋਟਰਾਂ ਜਿਹੜੀਆਂ ਉਹ ਘੱਟ ਚੱਲਣਗੀਆਂ। ਜਿਹੜੀ ਇਹ ਬਰਸਾਤ ਹੈ, ਹੁਣ ਕੱਦੂ ਕਰਨ ਦੇ ਵਿੱਚ ਝੋਨੇ ਦੇ ਵਾਸਤੇ ਬੜਾ ਆਸਾਨ ਹੋਏਗਾ। ਸੋ ਇਸ ਕਰਕੇ ਇਹ ਬਰਸਾਤ ਬੜੀ ਲਾਹੇਵੰਦ ਹੈ, ਖਾਸ ਕਰ ਝੋਨੇ ਵਾਸਤੇ, ਗੰਨੇ ਵਾਸਤੇ, ਸਾਉਣੀ ਦੀਆਂ ਸਾਰੀਆਂ ਫਸਲਾਂ ਵਾਸਤੇ ਹੀ। ਔਰ ਥੋੜੀ ਬਹੁਤ ਪ੍ਰੋਬਲਮ ਹੈਗੀ ਆ ਜਿਹੜੀ ਪੱਕੀ ਹੋਈ ਮੱਕੀ ਹੈ, ਜਿਹੜੀ ਹੁਣ ਮੰਡੀ ਆ ਰਹੀ ਹੈ ਇਸ ਵੇਲੇ ਪੱਕੀ ਹੋਈ ਮੱਕੀ, ਉਹਦੇ ਵਾਸਤੇ ਥੋੜੀ ਬਹੁਤ ਦਿੱਕਤ ਆਏਗੀ, ਪਰ ਕੋਈ ਗੱਲ ਨਹੀਂ, ਕਿਉਂਕਿ ਜ਼ਿਆਦਾਤਰ ਇਹ ਜਿਹੜੀ ਬਰਸਾਤ ਹੈ, ਇਹ ਲਾਹੇਵੰਦ ਹੀ ਸਾਬਤ ਹੋ ਰਹੀ ਹੈ, ਕਿਸਾਨਾਂ ਵਾਸਤੇ ਬਹੁਤ ਹੀ ਲਾਹੇਵੰਦ ਹੈ ਜੀ।